ਸਾਰੇ ਰਿਸ਼ਤਿਆਂ ਨੂੰ ਪਰਖ ਕੇ ਵੇਖ ਲਿਆ, ਨਤੀਜਾ ਸਿਰਫ਼ ਇੱਕ ਹੀ ਨਿਕਲਿਆ ਕਿ ਲੋੜ ਹੀ ਸਭ ਕੁਝ ਹੈ, ਰਿਸ਼ਤੇ ਤਾਂ ਕੁਝ ਵੀ ਨਹੀਂ। ਕੋਈ ਸਾਡਾ ਆਪਣਾ ਨਹੀਂ ਹੁੰਦਾ। ਕਿਸੇ ਨੂੰ ਆਪਣਾ ਕਹਿਣ ਨਾਲ ਕਿਸੇ ਨੂੰ ਫ਼ਰਕ ਨਹੀਂ ਪੈਂਦਾ। ਇੱਥੇ ਕਿਸੇ ਦੇ ਰੋਣ ਨਾਲ ਮਜ਼ਾਕ ਤਾਂ ਅਸੀਂ ਬਾਅਦ ਵਿੱਚ ਬਣਦੇ ਹਾਂ, ਪਹਿਲਾਂ ਤਾਂ ਸਭ ਆਪਣਾ ਬਣਾਉਂਦੇ ਨੇ। ਇਸ ਦੁਨੀਆ ਵਿੱਚ ਕੋਈ ਵੀ ਆਪਣਾ ਨਹੀਂ ਹੈ, ਇਹ ਇੰਨਾ ਕੁ ਵੱਡਾ ਸੱਚ ਹੈ। ਇਸ ਨਾਲ ਲੜੋ ਨਾ, ਸਗੋਂ ਇਸ ਨੂੰ ਸਵੀਕਾਰ ਕਰੋ। ਜਿਸ ਦੇ ਨਾਲ ਗੱਲ ਕਰਨ ਨਾਲ ਖੁਸ਼ੀ ਦੁੱਗਣੀ ਤੇ ਦੁੱਖ ਅੱਧਾ ਰਹਿ ਜਾਵੇ, ਉਹੀ ਸਾਡਾ ਆਪਣਾ ਹੁੰਦਾ ਹੈ। ਬਾਕੀ ਤਾਂ ਸਿਰਫ਼ ਦੁਨੀਆਂਦਾਰੀ ਹੈ। ਸਮਾਂ ਲੱਗਦਾ ਹੈ, ਪਰ ਸਮਝ ਵਿੱਚ ਆ ਜਾਂਦਾ ਹੈ। ਕੌਣ ਕਿਹੋ ਜਿਹਾ ਹੈ, ਨਜ਼ਰ ਆ ਜਾਂਦਾ ਹੈ। ਦਿਖਾਵਾ ਕਰਦੇ ਨੇ ਕਈ ਲੋਕ ਆਪਣੇ ਹੋਣ ਦਾ, ਪਰ ਸਮਾਂ ਸਮਾਂ ਆਉਣ 'ਤੇ ਸਭ ਪਤਾ ਲੱਗ ਜਾਂਦਾ ਹੈ। ਹਰ ਵਿਅਕਤੀ ਨੂੰ ਝੂਠ ਨਾਲ ਨਫ਼ਰਤ ਹੈ। ਮੈਂ ਇਹ ਸੋਚ ਕੇ ਪਰੇਸ਼ਾਨ ਹਾਂ ਕਿ ਫਿਰ ਇਹ ਝੂਠ ਬੋਲਦਾ ਕੌਣ ਹੈ। ਇਹ ਅਜੀਬ ਪਹੇਲੀਆਂ ਨੇ ਹੱਥ ਦੀਆਂ ਰੇਖਾਵਾਂ ਵਿੱਚ। ਸਫ਼ਰ ਤਾਂ ਲਿਖਿਆ ਹੈ, ਪਰ ਹਮਸਫ਼ਰ ਨਹੀਂ ਲਿਖਿਆ। ਜੋ ਵੀ ਜਾ ਰਿਹਾ ਹੈ, ਉਸ ਨੂੰ ਜਾਣ ਦਿਓ। ਜੇਕਰ ਉਹ ਅੱਜ ਰੁਕ ਵੀ ਗਿਆ ਤਾਂ ਕੱਲ੍ਹ ਚਲਿਆ ਜਾਵੇਗਾ। ਹਰ ਵੱਡੀ ਸਫਲਤਾ ਸਮਾਂ ਮੰਗਦੀ ਹੈ। ਇਸ ਲਈ ਕਦੇ ਵੀ ਸਬਰ ਦਾ ਸਾਥ ਨਾ ਛੱਡੋ। ਮੈਂ ਆਪਣੀ ਜ਼ੁਬਾਨ ਕੌੜੀ ਅਤੇ ਦਿਲ ਨੂੰ ਸਾਫ਼ ਰੱਖਦਾ ਹਾਂ। ਕੌਣ ਕਦੋਂ ਤੇ ਕਿਵੇਂ ਬਦਲਿਆ, ਮੈਂ ਇਸ ਗੱਲ ਦਾ ਧਿਆਨ ਰੱਖਦਾ ਹਾਂ। ਗੁਜ਼ਰਿਆ ਕੱਲ੍ਹ ਜ਼ਿੰਦਗੀ ਨੂੰ ਸਮਝਣ ਦਾ ਇੱਕ ਚੰਗਾ ਮੌਕਾ ਹੈ ਅਤੇ ਆਉਣ ਵਾਲਾ ਕੱਲ੍ਹ ਜ਼ਿੰਦਗੀ ਨੂੰ ਜੀਣ ਦਾ ਇੱਕ ਦੂਸਰਾ ਮੌਕਾ ਹੈ। ਕਦੇ ਖੋਦਣ ਦੀ ਕੋਸ਼ਿਸ਼ ਕਰੋ, ਆਪਣੇ ਜਿਸਮ ਦੀਆਂ ਕਬਰਾਂ ਮਿਲ ਜਾਣਗੀਆਂ। ਉਹ ਖੁਆਇਸ਼ਾਂ ਜਿਸ ਨੂੰ ਤੁਸੀਂ ਆਪਣੇ ਅੰਦਰ ਹੀ ਦਫ਼ਨ ਕਰ ਦਿੰਦੇ ਹੋ। ਤੁਸੀਂ ਵੀ ਕਮਾਲ ਹੀ ਕਰਦੇ ਹੋ। ਜਿਹਨੂੰ ਪਾ ਕੇ ਕਦਰ ਨਹੀਂ ਕੀਤੀ ਗਈ, ਉਸ ਨੂੰ ਗਵਾ ਕੇ ਫਿਰ ਚਾਹੁਣ ਦੀ ਗੱਲ ਕਰਦੇ ਹੋ। ਜ਼ਿੰਦਗੀ ਵਿੱਚ ਕਿਸੇ ਨੂੰ ਭੁੱਲਣਾ ਗਲਤ ਨਹੀਂ ਹੈ, ਪਰ ਭੁੱਲ ਕੇ ਯਾਦ ਕਰਨਾ ਉਹ ਗਲਤ ਗੱਲ ਹੈ। ਮਾਫ਼ ਕਰਨਾ ਸਿੱਖੋ, ਕਿਉਂਕਿ ਅਸੀਂ ਵੀ ਰੱਬ ਤੋਂ ਇਹੀ ਆਸ ਰੱਖਦੇ ਹਾਂ। ਤੁਹਾਡੇ ਸੰਘਰਸ਼ ਦੀ ਕੀਮਤ ਸਿਰਫ਼ ਉਹੀ ਜਾਣਦੇ ਨੇ ਜਿਨ੍ਹਾਂ ਨੇ ਤੁਹਾਡੇ ਸੰਘਰਸ਼ ਨੂੰ ਦੇਖਿਆ ਹੈ, ਨਹੀਂ ਤਾਂ ਦੂਜਿਆਂ ਲਈ ਤੁਸੀਂ ਖੁਸ਼ਕਿਸਮਤ ਹੋ। ਸਾਡੇ ਆਪਣੇ ਸਾਨੂੰ ਕਦੇ ਦੁਖੀ ਨਹੀਂ ਕਰਦੇ, ਦਰਦ ਤਾਂ ਉਹੀ ਦਿੰਦੇ ਨੇ ਜਿਨ੍ਹਾਂ ਨੂੰ ਅਸੀਂ ਆਪਣਾ ਸਮਝਣ ਦੀ ਭੁੱਲ ਕਰਦੇ ਹਾਂ।
ਕਮਾਲ ਦੇ ਲੋਕ ਨੇ, ਸਮਾਂ ਕਿਸੇ ਦੇ ਕੋਲ ਨਹੀਂ, ਪਰ ਟਾਈਮ ਪਾਸ ਮਾਰੇ ਕਰਦੇ ਨੇ। ਜੇ ਤੁਸੀਂ ਮੰਗਣਾ ਹੈ ਤਾਂ ਆਪਣੇ ਰੱਬ ਤੋਂ ਮੰਗੋ, ਜੇ ਦਿੰਦਾ ਹੈ ਤਾਂ ਰਹਿਮਤ, ਜੇ ਨਹੀਂ ਦਿੰਦਾ ਤਾਂ ਕਿਸਮਤ। ਦੁਨੀਆ ਤੋਂ ਕੁਝ ਨਾ ਮੰਗੋ, ਕਿਉਂਕਿ ਜੇ ਇਹ ਦੇਵੇ ਤਾਂ ਅਹਿਸਾਨ, ਜੇ ਨਾ ਦੇਵੇ ਤਾਂ ਸ਼ਰਮਿੰਦਗੀ। ਦਿਖਾਵੇ ਦੀ ਦੁਨੀਆ ਵਿੱਚ ਥੋੜ੍ਹਾ ਜਿਹਾ ਦਿਖਾਵਾ ਮੈਂ ਵੀ ਕਰਦਾ ਹਾਂ। ਹੁਣ ਜਿਹੜਾ ਜਿਵੇਂ ਮਿਲੇ, ਮੈਂ ਉਸੇ ਤਰ੍ਹਾਂ ਮਿਲਦਾ ਹਾਂ। ਕਦੇ ਕਿਸੇ ਲਈ ਹੰਝੂ ਨਾ ਵਹਾਓ, ਕਿਉਂਕਿ ਉਹ ਤੁਹਾਡੇ ਲਾਇਕ ਨਹੀਂ ਹੋਵੇਗਾ ਅਤੇ ਜੋ ਤੁਹਾਡੇ ਲਾਇਕ ਹੋਵੇਗਾ, ਉਹ ਤਾਂ ਤੁਹਾਨੂੰ ਕਦੇ ਰੋਣ ਹੀ ਨਹੀਂ ਦੇਵੇਗਾ। ਹਮੇਸ਼ਾ ਯਾਦ ਰੱਖਿਓ ਕਿ ਅਜਨਬੀਆਂ ਨੂੰ ਆਪਣਾ ਬਣਾਉਂਦੇ ਹੋਏ ਇੱਕ ਦਿਨ ਤੁਸੀਂ ਆਪਣਿਆਂ ਨੂੰ ਗਵਾ ਸਕਦੇ ਹੋ। ਜਿਵੇਂ ਹੀ ਮੋਹ ਖਤਮ ਹੁੰਦਾ ਹੈ ਤਾਂ ਗਵਾਉਣ ਦਾ ਡਰ ਵੀ ਦੂਰ ਹੋ ਜਾਂਦਾ ਹੈ, ਭਾਵੇਂ ਉਹ ਦੌਲਤ ਹੋਵੇ, ਕੋਈ ਚੀਜ਼ ਹੋਵੇ, ਰਿਸ਼ਤਾ ਹੋਵੇ ਜਾਂ ਫਿਰ ਜ਼ਿੰਦਗੀ। ਗੁੱਸਾ ਹੋਵੇ ਜਾਂ ਫਿਰ ਤੂਫਾਨ, ਦੋਵੇਂ ਜਦੋਂ ਸ਼ਾਂਤ ਹੋ ਜਾਂਦੇ ਨੇ ਤਦ ਹੀ ਪਤਾ ਲੱਗਦਾ ਹੈ ਕਿ ਕਿੰਨਾ ਨੁਕਸਾਨ ਹੋਇਆ। ਜ਼ਿੰਦਗੀ ਤੁਹਾਨੂੰ ਬਹੁਤ ਕੁਝ ਦੇਣ ਲਈ ਤਿਆਰ ਹੈ, ਪਰ ਇਸ ਦੇ ਲਈ ਤੁਹਾਨੂੰ ਪਹਿਲਾਂ ਕਾਬਲ ਬਣਨਾ ਪਵੇਗਾ। ਹੁਣ ਮੈਨੂੰ ਕਿਸੇ ਦੀਆਂ ਗੱਲਾਂ ਦਾ ਬੁਰਾ ਨਹੀਂ ਲੱਗਦਾ, ਕਿਉਂਕਿ ਹੁਣ ਮੈਨੂੰ ਕੋਈ ਆਪਣਾ ਨਹੀਂ ਲੱਗਦਾ। ਕਦੇ ਵੀ ਪਿੱਛੇ ਮੁੜ ਕੇ ਨਾ ਦੇਖੋ, ਕਿਉਂਕਿ ਜੋ ਤੁਸੀਂ ਗਵਾ ਦਿੱਤਾ, ਉਹ ਤੁਹਾਡਾ ਹੈ ਹੀ ਨਹੀਂ ਸੀ। ਕਈ ਵਾਰ ਇਨਸਾਨ ਗਲਤ ਨਹੀਂ ਹੁੰਦਾ, ਪਰ ਉਸਦੇ ਹਾਲਾਤ ਉਸ ਨੂੰ ਗਲਤ ਸਾਬਤ ਕਰ ਦਿੰਦੇ ਨੇ। ਮੈਂ ਚੁੱਪਚਾਪ ਆਪਣੇ ਵਿਰੁੱਧ ਗੱਲਾਂ ਸੁਣਦਾ ਹਾਂ, ਕਿਉਂਕਿ ਮੈਂ ਜਵਾਬ ਦੇਣ ਦਾ ਅਧਿਕਾਰ ਸਮੇਂ ਨੂੰ ਦਿੱਤਾ ਹੈ। ਜੇਕਰ ਕੋਈ ਗੱਲ ਬੁਰੀ ਲੱਗੇ ਤਾਂ ਦੋ ਤਰ੍ਹਾਂ ਨਾਲ ਸੋਚੋ। ਜੇਕਰ ਗੱਲ ਜ਼ਰੂਰੀ ਹੈ ਤਾਂ ਵਿਅਕਤੀ ਨੂੰ ਭੁੱਲ ਜਾਓ ਅਤੇ ਜੇਕਰ ਵਿਅਕਤੀ ਜ਼ਰੂਰੀ ਹੈ ਤਾਂ ਫਿਰ ਉਸ ਗੱਲ ਨੂੰ ਭੁੱਲ ਜਾਓ। ਜ਼ਰੂਰੀ ਨਹੀਂ ਕਿ ਕੋਈ ਗੱਲ ਹੀ ਚੁਭੇ, ਕਿਸੇ ਨਾਲ ਗੱਲ ਨਾ ਹੋਣਾ ਵੀ ਚੁੱਭ ਜਾਂਦਾ ਹੈ। ਜਦੋਂ ਵੀ ਮੈਂ ਰਿਸ਼ਤਿਆਂ ਦੀ ਦਲਦਲ ਵਿੱਚੋਂ ਬਾਹਰ ਨਿਕਲਿਆ ਤਾਂ ਹਰ ਸਾਜ਼ਿਸ਼ ਪਿੱਛੇ ਮੈਨੂੰ ਕੋਈ ਨਾ ਕੋਈ ਕਰੀਬੀ ਹੀ ਮਿਲਿਆ। ਕੁਝ ਸੁਪਨਿਆਂ ਨੂੰ ਪੂਰਾ ਕਰਨ ਲਈ ਘਰ ਛੱਡਿਆ ਸੀ, ਪਰ ਕੌਣ ਜਾਣਦਾ ਸੀ ਕਿ ਘਰ ਜਾਣਾ ਹੀ ਇੱਕ ਸੁਪਨਾ ਹੋ ਜਾਵੇਗਾ। ਦੁਨੀਆ ਦਾ ਸਭ ਤੋਂ ਵੱਡਾ ਧੋਖੇਬਾਜ਼ ਉਹ ਹੈ ਜੋ ਇਹ ਕਹਿੰਦਾ ਹੈ ਕਿ ਉਹ ਤੁਹਾਡਾ ਭਰੋਸਾ ਕਦੇ ਨਹੀਂ ਤੋੜੇਗਾ। ਦੋਨੋਂ ਤਰ੍ਹਾਂ ਹੀ ਮਿਲਣਾ ਚਾਹੁੰਦੇ ਨੇ ਲੋਕ, ਸਾਨੂੰ ਕਈ ਬਣਾਉਣ ਦੀ ਇੱਛਾ ਰੱਖਦਾ ਹੈ ਤੇ ਕਈ ਤਬਾਹ ਕਰਨ ਦੀ। ਸਮੇਂ ਅਤੇ ਦੌਲਤ ਵਿਚਲਾ ਸਭ ਤੋਂ ਵੱਡਾ ਅੰਤਰ ਇਹ ਹੈ ਕਿ ਤੁਸੀਂ ਹਮੇਸ਼ਾ ਜਾਣਦੇ ਹੋ ਕਿ ਤੁਹਾਡੇ ਕੋਲ ਕਿੰਨੀ ਦੌਲਤ ਹੈ।
ਪਰ ਤੁਸੀਂ ਕਿੰਨਾ ਵੀ ਪੈਸਾ ਖਰਚ ਕਰੋ, ਤੁਸੀਂ ਇਹ ਕਦੇ ਨਹੀਂ ਜਾਣ ਸਕਦੇ ਕਿ ਤੁਹਾਡੇ ਕੋਲ ਕਿੰਨਾ ਸਮਾਂ ਹੈ। ਕਿਸਮਤ ਦੇ ਪੰਨੇ ਖਾਲੀ ਨੇ ਤੇ ਹੱਥ ਰੇਖਾਵਾਂ ਨਾਲ ਭਰੇ ਹੋਏ ਨੇ। ਪਹਾੜ ਉੱਤੇ ਚੜ੍ਹਨ ਦਾ ਇੱਕ ਸਿਧਾਂਤ ਹੈ ਕਿ ਝੁਕ ਕੇ ਚੱਲੋ, ਭੱਜੋ ਨਾ। ਬਸ ਜ਼ਿੰਦਗੀ ਵੀ ਇੰਨੀ ਕੁ ਹੀ ਮੰਗਦੀ ਹੈ, ਝੁਕਣਾ ਜ਼ਰੂਰੀ ਹੈ, ਸਿਰਫ਼ ਉਹਨਾਂ ਅੱਗੇ ਜਿਨ੍ਹਾਂ ਦੇ ਦਿਲ ਵਿੱਚ ਤੁਹਾਨੂੰ ਝੁਕਦਾ ਦੇਖਣ ਦੀ ਇੱਛਾ ਨਾ ਹੋਵੇ। ਜੋ ਹੋ ਗਿਆ ਹੈ, ਉਸ ਬਾਰੇ ਸੋਚਿਆ ਨਹੀਂ ਕਰਦੇ, ਜੋ ਮਿਲ ਗਿਆ ਉਸ ਨੂੰ ਗਵਾਇਆ ਨਹੀਂ ਕਰਦੇ। ਸਫਲਤਾ ਵੀ ਉਹਨਾਂ ਨੂੰ ਹੀ ਮਿਲਦੀ ਹੈ ਜੋ ਸਮੇਂ ਦੇ ਹਾਲਾਤਾਂ ਉੱਪਰ ਰੋਇਆ ਨਹੀਂ ਕਰਦੇ। ਅਸੀਂ ਤਾਂ ਮਜ਼ਾਕ ਵਿੱਚ ਹੀ ਕਿਸੇ ਦਾ ਦਿਲ ਦੁਖਾਉਣ ਤੋਂ ਡਰਦੇ ਹਾਂ, ਪਰ ਪਤਾ ਨਹੀਂ ਲੋਕ ਕਿਵੇਂ ਸਮਝ ਕੇ ਦਿਲਾਂ ਨਾਲ ਖੇਡ ਜਾਂਦੇ ਨੇ। ਪਿਆਰ ਵਿੱਚ ਕੋਈ ਵੀ ਬੇਲੋੜਾ ਨਹੀਂ ਰੋਂਦਾ, ਜਿਸ ਨੂੰ ਆਪਣੇ ਤੋਂ ਵੱਧ ਪਿਆਰ ਕਰੀਏ, ਉਹ ਰਵਾਉਂਦਾ ਜ਼ਰੂਰ ਹੈ। ਇਹ ਝੂਠ ਹੈ ਕਿ ਪਿਆਰ ਕਿਸੇ ਦਾ ਦਿਲ ਤੋੜਦਾ ਹੈ, ਲੋਕ ਖੁਦ ਹੀ ਟੁੱਟ ਜਾਂਦੇ ਨੇ ਪਿਆਰ ਕਰਦੇ-ਕਰਦੇ। ਕੁਝ ਰਿਸ਼ਤਿਆਂ ਵਿੱਚ ਇਨਸਾਨ ਚੰਗਾ ਲੱਗਦਾ ਹੈ ਤੇ ਕੁਝ ਇਨਸਾਨਾਂ ਨਾਲ ਰਿਸ਼ਤੇ ਚੰਗੇ ਲੱਗਦੇ ਨੇ। ਖੁਸ਼ਕਿਸਮਤ ਹੁੰਦੇ ਨੇ ਉਹ ਲੋਕ ਜੋ ਭਾਲ ਬਣਦੇ ਨੇ ਕਿਸੇ ਦੀ, ਨਹੀਂ ਤਾਂ ਪਸੰਦ ਤਾਂ ਕੋਈ ਵੀ ਕਿਸੇ ਨੂੰ ਵੀ ਕਰ ਲੈਂਦਾ ਹੈ। ਜਿੱਥੇ ਲੱਗੇ ਕਿ ਸਾਡੇ ਕਾਰਨ ਦੂਸਰਿਆਂ ਨੂੰ ਤਕਲੀਫ਼ ਹੋ ਰਹੀ ਹੈ, ਉਸ ਜਗ੍ਹਾ ਤੋਂ ਦੂਰ ਚਲੇ ਜਾਣਾ ਬਿਹਤਰ ਹੁੰਦਾ ਹੈ। ਮੌਤ ਤੋਂ ਬਚਣ ਦਾ ਸਭ ਤੋਂ ਵਧੀਆ ਤਰੀਕਾ ਲੋਕਾਂ ਦੇ ਦਿਲਾਂ ਵਿੱਚ ਜਿੰਦਾ ਰਹਿਣਾ ਸਿੱਖੋ। ਇਨਸਾਨ ਜਿੰਨੇ ਜ਼ਿਆਦਾ ਔਨਲਾਈਨ ਹੋ ਰਹੇ ਨੇ, ਮਨੁੱਖਤਾ ਉਨੀ ਹੀ ਜ਼ਿਆਦਾ ਆਫਲਾਈਨ ਹੁੰਦੀ ਜਾ ਰਹੀ ਹੈ। ਰਿਸ਼ਤੇ ਨੂੰ ਨਿਭਾਉਣਾ ਸਿੱਖੋ, ਧੋਖਾ ਤਾਂ ਪੂਰੀ ਦੁਨੀਆ ਦਿੰਦੀ ਹੈ। ਸ਼ਾਇਦ ਉਮੀਦਾਂ ਹੀ ਉਦਾਸੀ ਦਾ ਕਾਰਨ ਹੁੰਦੀਆਂ ਨੇ, ਨਹੀਂ ਤਾਂ ਖੁਆਇਸ਼ਾਂ ਰੱਖਣਾ ਕੋਈ ਗੁਨਾਹ ਨਹੀਂ ਹੈ।